ਤਾਂ ਗੱਲ ਕਰਾਂਗੇ ਜੀ ਮਨੁੱਖ ਦੇ ਸਰੀਰ ਦੀ। ਮਨੁੱਖ ਦੇ ਸਰੀਰ ਦੇ ਵਿੱਚ ਕਈ ਅੰਗ ਹੁੰਦੇ ਆ ਜਿਹਦੇ ਵਿੱਚ ਪਾਥਰੀਆਂ ਬਣਦੀਆਂ ਨੇ, ਜਿਵੇਂ ਕਿ ਗੁਰਦਾ ਤੇ ਪਿੱਤਾ। ਤਾਂ ਇਹਦੇ ਵਿੱਚ ਪਾਥਰੀਆਂ ਦੀ ਗਿਣਤੀ ਹੈ ਜਿਹੜੀ ਇੱਕ ਵੀ ਹੋ ਸਕਦੀ ਹੈ, ਦੋ ਵੀ ਹੋ ਸਕਦੀ ਹੈ ਤੇ ਚਾਰ ਵੀ ਹੋ ਸਕਦੀ ਹੈ। ਜ਼ਿਆਦਾ ਗਿਣਤੀ ਇਹਦੀ ਹੋ ਨਹੀਂ ਸਕਦੀ, ਕਿਉਂਕਿ ਮਨੁੱਖ ਨੂੰ ਜਿਹੜਾ ਦਰਦ ਹੁੰਦਾ ਹੈ ਜਦੋਂ ਇੱਕ ਪੱਥਰੀ ਬਣ ਜਾਂਦੀ ਹੈ ਤਾਂ ਇਹ ਕਢਵਾਉਣੀ ਪੈਂਦੀ ਹੈ। ਪਰ ਜੇਕਰ ਇਹਨਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੋਵੇ ਤੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਜਾਵੇ ਵੀ ਇੱਕ ਬੰਦਾ ਹੈ ਜਿਹਦੇ ਇੰਨੀਆਂ ਕੁ ਪਾਥਰੀਆਂ ਨਿਕਲੀਆਂ ਨੇ, ਜਿਹੜੀ ਡਾਕਟਰਾਂ ਦੀ ਟੀਮ ਸੀ ਉਹ ਉਹਨੂੰ ਗਿਣੀ ਗਈ ਤੇ ਛੇ ਘੰਟਿਆਂ ਦਾ ਸਮਾਂ ਲੱਗ ਗਿਆ। ਇੱਕ ਘੰਟਾ ਉਸ ਸੱਤਰ ਸਾਲਾ ਬਜ਼ੁਰਗ ਦੀ ਜਿਹੜੀ ਸਰਜਰੀ ਚੱਲੀ, ਆਪਰੇਸ਼ਨ ਚੱਲਿਆ, ਇੱਕ ਘੰਟੇ 'ਚ ਆਪਰੇਸ਼ਨ ਹੋਇਆ ਤੇ ਜਿਹੜੀਆਂ ਉਹਦੀਆਂ ਪੇਟ ਦੇ ਵਿੱਚੋਂ ਪਾਥਰੀਆਂ ਨਿਕਲੀਆਂ ਸੀ ਉਹਦੀ ਗਿਣਤੀ ਇੰਨੀ ਸੀ ਕਿ ਉਹਨਾਂ ਨੂੰ ਗਿਣਦੇ ਗਿਣਦੇ ਛੇ ਘੰਟੇ ਦਾ ਸਮਾਂ ਜਿਹੜਾ ਲੱਗ ਗਿਆ। ਤਾਂ ਪੂਰੀ ਜਾਣ ਕੇ ਜਾਣਕਾਰੀ ਕੀ ਹੈ, ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਤਾਂ ਇਹ ਮਾਮਲਾ ਆਇਆ ਦਿੱਲੀ ਐਨ ਸੀ ਆਰ ਦੇ ਵਿੱਚ, ਜਿੱਥੇ ਇੱਕ ਸੱਤਰ ਸਾਲਾ ਬਜ਼ੁਰਗ ਦੀ ਸਰਜਰੀ ਜਿਹੜੀ ਕੀਤੀ ਗਈ, ਜਿਹਦਾ ਆਪਰੇਸ਼ਨ, ਜਿਹਨੂੰ ਸਰਜਰੀ ਕਹਿੰਦੇ ਆ, ਉਹ ਸੱਠ ਮਿੰਟ ਤੱਕ ਚੱਲਿਆ, ਯਾਨੀ ਕਿ ਇੱਕ ਘੰਟੇ ਤੱਕ। ਤਾਂ ਉਹਦੇ ਵਿੱਚੋਂ ਜੋ ਪਾਥਰੀਆਂ ਨਿਕਲੀਆਂ ਉਸ ਵਿਅਕਤੀ ਦੇ ਪੇਟ ਵਿੱਚੋਂ, ਤਾਂ ਉਹਦੀ ਗਿਣਤੀ ਜਿਹੜੀ ਹਜ਼ਾਰਾਂ ਦੇ ਵਿੱਚ ਸੀ। ਕਹਿਣ ਤੋਂ ਭਾਵ ਇਕਿਆਸੀ ਸੌ ਪਝੱਤਰ ਪਾਥਰੀਆਂ ਜਿਹੜੀਆਂ ਉਸ ਬਜ਼ੁਰਗ ਦੇ ਪੇਟ ਚੋਂ, ਪਿੱਤੇ ਚੋਂ ਆ ਜਿਹੜੀਆਂ ਕੱਢੀਆਂ, ਤੇ ਟੀਮ ਨੂੰ ਗਿਣਨ ਲੱਗਿਆ ਛੇ ਘੰਟੇ ਆ ਜਿਹੜੇ ਲੱਗ ਗਏ। ਤਾਂ ਇਸ ਬਜ਼ੁਰਗ ਨੇ ਸਮੇਂ ਤੇ ਇਲਾਜ ਕਰਾਉਣਾ ਜਿਹੜਾ ਸਹੀ ਨਹੀਂ ਸਮਝਿਆ। ਐਂ ਲਾ ਲਓ ਕਿਸੇ ਹੋਰ ਪਾਸੇ ਦਵਾਈ ਚੱਲੀ ਗਈ ਵੀ ਚਲੋ ਨਿਕਲ ਜਾਣਗੀਆਂ, ਪਰ ਇਹਨਾਂ ਦੀ ਸੰਖਿਆ ਜਿਹੜੀ ਵਧੀ ਗਈ। ਫਿਰ ਜਦੋਂ ਤਕਲੀਫ ਵੱਧ ਗਈ, ਰੁਕ ਰੁਕ ਕੇ ਬੁਖਾਰ ਹੋਣ ਲੱਗ ਗਿਆ, ਛਾਤੀ ਅਤੇ ਪਿੱਛਾ ਜਿਹੜਾ ਭਾਰੀ ਹੋਣ ਲੱਗ ਗਿਆ, ਦਰਦ ਹੋਣ ਲੱਗ ਗਿਆ, ਫਿਰ ਇਹ ਬਜ਼ੁਰਗ ਹਸਪਤਾਲ ਦੇ ਵਿੱਚ ਦਾਖਲ ਹੈ ਜਿਹੜਾ ਹੁੰਦਾ ਹੈ, ਜਿੱਥੇ ਡਾਕਟਰਾਂ ਵੱਲੋਂ ਅਲਟਰਾਸਾਊਂਡ ਕੀਤਾ ਜਾਂਦਾ ਹੈ। ਉੱਥੇ ਉਹਨਾਂ ਨੂੰ ਅਲਟਰਾਸਾਊਂਡ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਜਿਹੜੀ ਥੈਲੀ ਹੈ ਉਹ ਕਾਫੀ ਸੰਘਣੀ ਹੋਈ ਪਈ ਸੀ। ਡਾਕਟਰ ਨੂੰ ਪਤਾ ਲੱਗ ਗਿਆ ਸੀ ਵੀ ਪਾਥਰੀਆਂ ਨੇ ਤੇ ਪਾਥਰੀਆਂ ਦੀ ਗਿਣਤੀ ਵੀ ਜਿਹੜੀ ਜ਼ਿਆਦਾ। ਤੇ ਹੁਣ ਤੱਕ ਇਹ ਦਿੱਲੀ ਐਨ ਸੀ ਆਰ ਦੇ ਵਿੱਚ ਇਹ ਪਹਿਲਾ ਮਾਮਲਾ ਹੋਇਆ ਜਿੱਥੇ ਪਾਥਰੀਆਂ ਦੀ ਇੰਨੀ ਜ਼ਿਆਦਾ ਗਿਣਤੀ ਜਿਹੜੀ ਨਿਕਲੀ ਹੈ ਇੱਕ ਸੱਤਰ ਸਾਲਾ ਬਜ਼ੁਰਗ ਦੀ ਜਦੋਂ ਸਰਜਰੀ ਕੀਤੀ, ਜਦੋਂ ਉਸ ਦਾ ਆਪਰੇਸ਼ਨ ਕੀਤਾ। ਤਾਂ ਇਹ ਆਪਰੇਸ਼ਨ, ਇਹ ਸਰਜਰੀ ਜਿਹੜੀ ਕੀਤੀ ਗਈ ਸੀ ਗੁਰੂਗ੍ਰਾਮ ਦੇ ਫੋਰਟਿਸ ਮੈਮੋਰੀਅਲ ਰਿਸਰਚ ਇੰਸਟੀਚਿਊਟ ਦੇ ਵਿੱਚ। ਤਾਂ ਉੱਥੇ ਇਹ ਡਾਕਟਰਾਂ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਮੀਡੀਆ ਵਿੱਚ ਵੀ ਦਿੱਤੀ ਗਈ ਸੀ ਕਿ ਵਿਅਕਤੀ ਨੇ ਜਿਹੜਾ ਉਹ ਸਮੇਂ ਸਿਰ ਇਲਾਜ ਹੀ ਨਹੀਂ ਕਰਾਇਆ। ਹੋ ਸਕਦਾ ਕਿਸੇ ਫੂਕਾਂ ਵਾਲੇ ਬਾਬੇ ਕੋਲੋਂ, ਪਖੰਡੀ ਲਾਣੇ ਕੋਲੋਂ ਬਾਬਾ ਫੂਕਾਂ ਮਰਾਈ ਜਾਂਦਾ ਹੋਵੇ ਵੀ ਇਹਦਾ ਫੂਕ ਨਾਲ ਹੀ ਪੱਥਰੀ ਕੱਢ ਦਿੰਦੇ ਆ, ਜਾਂ ਐਂ ਜੇ ਕਰਕੇ ਧੁੰਨੀ ਤੇ ਪੱਥਰੀ ਕੱਢ ਦਿੰਦੇ ਆ, ਜਾਂ ਕੋਈ ਫਿਲਟਰ ਵਾਲਾ ਬਾਬਾ ਭਾਲ ਲਿਆ ਹੋਊ ਵੀ ਉਹਦਾ ਪਾਣੀ ਪੀ ਲਓ, ਬਾਬਾ ਫਿਲਟਰ ਕਰਕੇ ਪਾਣੀ ਦਿੰਦਾ, ਜੀਭ ਜੀ ਮਾਰ ਦਿੰਦਾ ਗਲਾਸ ਭਰ ਕੇ, ਵੀ ਉਹ ਪਾਥਰੀਆਂ ਕੱਢ ਦੂ। ਕਿਉਂਕਿ ਆਪਣੇ ਲੋਕ ਅੰਧ ਵਿਸ਼ਵਾਸੀ ਵਾਲੇ ਆ, ਇਹਨਾਂ ਪਖੰਡੀ ਲਾਣਿਆਂ ਦੇ ਜਾਲ ਦੇ ਵਿੱਚ ਫਸ ਜਾਂਦੇ ਆ। ਹੋ ਸਕਦਾ ਕਿਤੇ ਐਂ ਵੀ ਕੇਸ ਹੋ ਗਿਆ ਹੋਵੇ। ਤਾਂ ਇਹ ਸਰਜਰੀ ਆ ਦਿੱਲੀ ਐਨ ਸੀ ਆਰ ਦੇ ਵਿੱਚ ਪਹਿਲਾ ਜਿਹੜਾ ਆਪਰੇਸ਼ਨ ਹੈਗਾ ਜਿੱਥੇ ਇੰਨੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਥਰੀਆਂ ਨੇ ਜਿਹੜੀਆਂ ਬਜ਼ੁਰਗ ਦੇ ਢਿੱਡ ਚੋਂ ਕੱਢੀਆਂ ਗਈਆਂ ਨੇ।